ਓਹੋ, ਲੋਕ ਧੀ ਪੁੱਤ ਵਿਆਹੁੰਦੇ ਨੇ ਸੁੱਖ ਲੈਣ ਵਾਸਤੇ, ਪਰ ਕੀ ਕਰਾਂ, ਕਰਮ ਹੀ ਰੱਬ ਨੇ ਜੇ ਲਿਖ ਦਿੱਤੇ। ਚਲੋ ਠੀਕ ਆ, ਜੋ ਕੁਝ ਹੋ ਰਿਹਾ। ਲੈ ਦੱਸ, ਹੁਣ ਮੈਂ ਉਹਨਾਂ ਨੂੰ ਕਹਿਣੀ ਆ ਤੁਸੀਂ ਰੋਟੀ ਖਾ ਲਓ ਪੁੱਤ। ਗੁਰਦਿਆਲ ਦੀ ਨੂੰਹ ਸਾਰਾ ਕੰਮ ਕਰਦੀ ਆ, ਸੁੱਖ ਨਾਲ ਵਿਆਹਿਆ ਤੀਗਾ ਵੀ ਚੱਲ ਸੁੱਖ ਦੇਊ ਨੂੰ, ਪਰ ਕਿੱਥੇ ਸਾਰੀ ਦਿਹਾੜੀ ਅੰਦਰੋਂ ਹੀ ਨਹੀਂ ਨਿਕਲਦੀ ਹੈਗੀ।
ਸਹੀ ਸਹੀ ਗੱਲ ਹੈ ਜੰਗੀਰ ਕੁਰੇ ਤੇਰੀ।
ਹੁਣ ਤਾਂ ਮੇਰੇ ਗੋਡੇ ਵੀ ਦੁਖਣ ਲੱਗ ਗਏ ਆ, ਸਾਰੀ ਦਿਹਾੜੀ ਸਿਰ ਨਹੀਂ ਦੁਖਣੋਂ ਹਟਦਾ।
ਕੀ ਕਹੀਏ ਹੁਣ ਫਿਰ ਇਹੋ ਜਿਹੀ ਔਲਾਦ ਨੂੰ, ਹੁਣ ਲੜਿਆ ਵੀ ਤਾਂ ਨਹੀਂ ਜਾਂਦਾ ਇਹਨਾਂ ਨਾਲ।
ਤੁਸੀਂ ਨਿੱਕੇ ਨੂੰ ਕਿਹਾ ਕਰੋ ਵੀ ਤੇਰੀ ਮਾਂ ਔਖੀ ਆ।
ਉਹ ਬਥੇਰਾ ਸਮਝਾਈਦਾ, ਇਹਨਾਂ ਦੇ ਖਾਨੇ 'ਚ ਕੋਈ ਵੜਦੀ ਨਹੀਂ ਗੱਲ, ਕੀ ਕਰੀਏ।
ਸਾਰੀ ਉਮਰ ਲੰਘ ਗਈ, ਸੁੱਖ ਦਾ ਪਲ ਕੋਈ ਦੇਖਿਆ ਹੀ ਨਹੀਂ ਹੈਗਾ।
ਆਪਣੀ ਤਾਂ ਕਿਸਮਤ ਹੀ ਮਾੜੀ ਹੈ ਜੰਗੀਰ ਕੁਰੇ, ਚੱਲ ਕੋਈ ਨਹੀਂ,
ਚਲੋ ਤੁਸੀਂ ਰੋਟੀ ਖਾਵੋ।
ਕੋਈ ਨਹੀਂ, ਤੂੰ ਫਿਕਰ ਨਾ ਕਰਿਆ ਕਰ, ਲੱਗ ਜਾਣਗੇ ਕੰਮ ਤੇ।
ਹਾਂ ਹਾਂ, ਕੋਈ ਗੱਲ ਨਹੀਂ, ਆ ਜੀ ਆ ਜੀ, ਕੋਈ ਗੱਲ ਨਹੀਂ, ਲੈ ਕਰੀ ਹੁੰਦਾ ਮੈਂ ਤਾਂ ਜਦੋਂ ਮਰਜ਼ੀ ਆ ਜੀ। ਠੀਕ ਹੈ ਠੀਕ ਹੈ, ਓਕੇ।
ਪੁੱਤ ਨਿੱਕਾ ਆ ਗਿਆ?
ਮੈਨੂੰ ਕੀ ਪਤਾ।
ਜਦੋਂ ਆ ਗਿਆ ਨਾ ਮੇਰੇ ਕੋਲੇ ਭੇਜ ਦੇ ਉਹਨੂੰ।
ਕੋਈ ਨਹੀਂ, ਭੇਜ ਦੂੰਗੀ।
ਆ ਜਾ, ਬਹਿ ਜਾ ਸ਼ੇਰਾ।
ਹਾਂ ਬਾਪੂ, ਬੁਲਾਇਆ ਸੀ?
ਹਾਂ, ਬੁਲਾਇਆ ਸੀ। ਹੋਰ ਠੀਕ ਆ ਤੂੰ?
ਹਾਂ ਵਧੀਆ, ਤੂੰ ਦੱਸ।
ਉਹ ਮੈਂ ਤਾਂ ਤੈਨੂੰ ਤਾਂ ਬੁਲਾਇਆ ਸੀ ਯਾਰ।
ਹਾਂਜੀ।
ਤੇਰੀ ਮਾਂ ਦੇ ਸਾਰਾ ਦਿਨ ਗੋਡੇ ਦਰਦ ਕਰੀ ਜਾਂਦੇ ਰਹਿੰਦੇ ਨੇ, ਤੇਰੇ ਘਰ ਵਾਲੀ ਨੂੰ ਕਹਿ ਦਿਆ ਕਰ ਕੋਈ ਕੰਮ ਕਾਰ ਕਰ ਲਿਆ ਕਰੂਗੀ।
ਬਾਪੂ ਮੇਰੀ ਗੱਲ ਸੁਣ, ਕੋਈ ਮੰਨ ਸਮਾਨ ਤਾਂ ਹੈ ਨਹੀਂ ਘਰ ਦੇ ਵਿੱਚ। ਕਿੰਨੇ ਵਾਰ ਕਿਹਾ ਉਹਨੂੰ ਵੀ ਕੋਈ ਕੰਮ ਡੱਕਾ ਤੋੜ ਲਿਆ ਕਰ।
ਉਹ ਸਾਰਾ ਦਿਨ ਖੱਪਦੀ ਰਹਿੰਦੀ ਹੈ ਇਹ, ਤੈਨੂੰ ਵੀ ਪਤਾ ਦੇਖ ਹੁਣ ਬੁੜੀ ਹੋ ਗਈ, ਇਹ ਤੋਂ ਓਨਾ ਕੰਮ ਨਹੀਂ ਹੁੰਦਾ ਹੁਣ।
ਲੈ ਪੁੱਤ, ਤੂੰ ਵੀ ਚਾਹ ਪੀ ਲਾ।
ਉਹਨੂੰ ਵੀ ਕਹਿ ਦਿਆ ਕਰ ਵੀ ਸਾਰਾ ਦਿਨ ਮੋਬਾਇਲ 'ਚੋਂ ਨਿਕਲ ਜਿਆ ਕਰ, ਸਾਰਾ ਦਿਨ ਠੁੰਗਾ ਮਾਰੀ ਜਾਂਦੀ ਰਹਿੰਦੀ ਹੈ ਬੈਠੀ, ਪਤਾ ਨਹੀਂ ਕੀ ਭਾਲਦੀ ਹੈ ਸਹੁਰੀ ਉਹ 'ਚੋਂ।
ਬਾਪੂ ਬਥੇਰੇ ਯਾਰ ਸਮਝਾਇਆ ਮੈਂ ਉਹਨੂੰ, ਉਹ ਨਹੀਂ ਸਮਝਦੀ।
ਓਏ ਸਾਡਾ ਕਹਿੰਦੇ ਤਾਂ ਫਿਰ ਬੁਰਾ ਵੱਜਦਾ, ਤੂੰ ਹੀ ਕਹਿ ਸਕਦਾ ਪੁੱਤ ਉਹਨੂੰ।
ਪੁੱਤ ਤੂੰ ਹੀ ਸਮਝਾ ਸਕਦਾਗਾ।
ਕੋਈ ਨਹੀਂ ਮੰਮੀ, ਮੈਂ ਕਹਿ ਦੂੰਗਾ ਉਹਨੂੰ, ਕੋਈ ਚੱਕਰ ਨਹੀਂ।
ਹੁਣ ਮੈਂ ਕਿੰਨਾ ਕੁ ਚਿਰ ਕੰਮ ਕਰੀ ਜਾਊਂਗੀ ਪੁੱਤ? ਤੂੰ ਸਮਝਾਇਆ ਕਰ ਪੁੱਤ ਬਹਿ ਕੇ।
ਮੈਂ ਕੀ ਸਮਝਾਵਾਂ ਮਾਂ, ਉਹ ਤਾਂ ਅੱਡ ਹੋਣ ਦੀਆਂ ਗੱਲਾਂ ਕਰਦੀ ਹੈ। ਹੁਣ ਮੈਂ ਕਿੰਨਾ ਕੁ ਟੱਕਰਾਂ ਮਾਰਾਂ ਉਹਦੇ ਨਾਲ, ਉਹ ਕਿਸੇ ਗੱਲ ਨੂੰ ਸਮਝਦੀ ਨਹੀਂ ਬਾਪੂ।
ਉਹ ਕੋਈ ਕੋਈ ਨਹੀਂ ਸ਼ੇਰਾ, ਤੂੰ ਪਿਆਰ ਨਾਲ ਸਮਝਾ ਦੇ, ਆਪਾਂ ਕਿਹੜਾ ਉਹਦੇ ਨਾਲ ਲੜਨਾ ਥੋੜ੍ਹੀ ਹੈ।
ਕੋਈ ਨਹੀਂ ਬਾਪੂ, ਮੈਂ ਕਰਦਾ ਜਾ ਕੇ ਗੱਲ ਉਹਦੇ ਨਾਲ।
ਹਾਂ, ਉਹਨੂੰ ਪਿਆਰ ਨਾਲ ਸਮਝਾ ਦੇ।
ਪਰ ਪੁੱਤ ਪਿਆਰ ਨਾਲ ਸਮਝਾਇਆ।
ਕੋਈ ਨਾ ਮਾਂ, ਤੂੰ ਨਾ ਟੈਨਸ਼ਨ ਲੈ, ਠੀਕ ਹੈ ਨਾ? ਦਵਾਈ ਦੂਈ ਟਾਈਮ ਸਿਰ ਲੈ ਲਿਆ ਕਰ ਤੂੰ।
ਕੋਈ ਨਾ ਪੁੱਤ, ਕੋਈ ਨਾ।
ਕਰਦਾ ਮੈਂ ਗੱਲ ਜਾਨਾ।
ਹਾਂ।
ਉਹ ਸਾਰਾ ਦਿਨ ਇਹਦੇ ਚੁੰਗਲਾਂ ਮਾਰੀ ਜਾਂਦੀ ਰਹਿੰਦੀ, ਕੋਈ ਡੱਕਾ ਤੋੜ ਲਿਆ ਕਰ ਤੂੰ ਵੀ ਕਰਦਾ।
ਕੀ ਹੋ ਗਿਆ? ਚੜੇ ਚੜਾਏ ਆਏ ਹੋ?
ਕੀ ਹੋ ਗਿਆ ਕੀ? ਉਹਦਾ ਵਿਚਾਰੀ ਦੇ ਸਾਰੇ ਅੰਗ ਪੈਰ ਦਰਦ ਕਰਦੇ ਆ, ਉਹਦੇ ਗੋਡੇ ਦਰਦ ਕਰਦੇ ਆ, ਫੇਰ ਵੀ ਕੰਮ ਕਰੀ ਜਾਂਦੀ ਰਹਿੰਦੀ ਆ ਉਹ।
ਫੇਰ ਕੀ ਫਾਹਾ ਆ ਗਿਆ ਜੇ 2 ਦਿਨ ਕੰਮ ਕਰ ਲਿਆ ਉਹਨੇ?
ਹਾਂ ਹਾਂ ਆ ਕੇ ਨਾਲੇ ਹੋਰ ਤੂੰ ਦੇਖ ਲਿਆ ਕਰ ਕਿਸੇ ਨੂੰ, ਤੇਰੀ ਮਾਂ ਵਰਗੀ ਆ ਉਹ।
ਆਹੋ, ਮਾਵਾਂ ਵਰਗੀ ਆ, ਲਾ ਕੇ ਲੂਤੀਆਂ ਤੋਰਦਾ। ਮਾਵਾਂ ਵਰਗੀ ਹੁੰਦੀ ਤੈਨੂੰ ਭੜਕਾ ਕੇ ਤੋਰ ਦੇ।
ਲੂਤੀਆਂ ਲੱਗ ਕੇ ਕਦੇ ਦਵਾਈ ਪੁੱਛੀ ਉਹਨੂੰ ਵੀ ਤੂੰ ਟਾਈਮ ਨਾਲ ਲੈ ਲਈ?
ਮੈਨੂੰ ਨਹੀਂ ਪਤਾ, ਜੇ ਆਹੀ ਕੁਛ ਕਰਨਾ ਨਾ, ਮੈਨੂੰ ਅੱਡ ਕਰ ਦੇ।
ਆਹ ਅੱਡ ਕਰਦੇ ਇਹਨੂੰ ਨਾਲੇ ਹੋਰ।
ਹਾਂ ਬਸ ਅੱਡ ਹੋ ਜਾ ਚੁੱਪ ਕਰਕੇ, ਨਹੀਂ ਮੈਂ ਚੱਲੀ ਆ ਪੇਕੇ।
ਮੈਂ ਤਾਂ ਆਪਦੇ ਮਾਂ ਪਿਓ ਨਾਲੋਂ ਹੁੰਦਾ ਨਹੀਂ ਅੱਡ, ਠੀਕ ਹੈ ਨਾ?
ਫਿਰ ਨਹੀਂ ਹੁੰਦਾ, ਫਿਰ ਮੈਂ ਚੱਲੀ ਆ ਪੇਕੇ।
ਜਾਂ ਵਗ ਜਾ ਜਿੱਥੇ ਮਰਜੀ, ਚੱਲੀ ਆ ਪੇਕੇ, ਡਰਾਵਾ ਮਾਰ ਦਿੰਦੀ ਐ।
ਹਾਂ।
ਧੀਏ ਕਿੱਥੇ ਚੱਲੀ?
ਮੈਂ ਆਪਦੇ ਪੇਕੇ ਚੱਲੀ।
ਨਾ ਪੁੱਤ, ਕੀ ਗੱਲ ਹੋ ਗਈ?
ਕਿਉਂ, ਗੱਲ ਦਾ ਤੁਹਾਨੂੰ ਨਹੀਂ ਪਤਾ? ਲਾ ਕੇ ਲੂਤੀਆਂ ਤਾਂ ਉਹਨੂੰ ਤੁਸੀਂ ਤੋਰਤਾ।
ਨਾ ਮੇਰਾ ਸ਼ੇਰ, ਕਿਹੜੀ ਗੱਲ ਹੈ ਤੂੰ?
ਉਹ ਨਹੀਂ ਸ਼ੇਰਾ, ਐ ਨਹੀਂ ਕਹਿੰਦੇ ਹੁੰਦੇ ਪੁੱਤ, ਚੱਲ ਅੰਦਰ ਤੂੰ।
ਨਹੀਂ ਪਾਪਾ ਜੀ, ਮੈਂ ਤਾਂ ਆਪਦੇ ਪੇਕੇ ਜਾਊਂਗੀ।
ਉਹ ਨਹੀਂ ਨਹੀਂ, ਉਹ ਨਹੀਂ
ਉਹ ਜਾਣ ਦੇ ਬਾਪੂ ਇਹਨੂੰ, ਜਾਣ ਦੇ ਮਾਂ ਇਹਨੂੰ।
ਨਾ
ਨਹੀਂ, ਕਿਉਂ
ਨਾ
ਮੈਂ ਜਾਣੀ ਜਾਣੀ,
ਜਾਣਦੇ ਆਏ ਯਾਰ?
ਪੁੱਤ, ਕੋਈ ਨਾ।
ਉਹ ਵਗ ਜਾ, ਵਗ ਜਾ, ਤੂੰ
ਮੈਂ ਕਿਹੜਾ ਰਹਿਣੀ
ਉਹ
ਚੰਗਾ ਨਹੀਂ
ਓਹੋ,
ਉਹਨਾਂ ਨਹੀਂ, ਮੈਂ
ਨਹੀਂ,
ਰੱਖਣਗੇ ਤੇਰੇ
ਨਾ ਪੁੱਤ, ਕੋਈ ਨਾ
ਜਾਊਂਗੀ।
ਮਾਂ ਪਿਓ ਤੈਨੂੰ,
ਨਹੀਂ ਨਹੀਂ,
ਕੋਈ ਨਾ ਕੋਈ ਨਾ ਧੀਏ, ਗੱਲ ਕੀ?
ਰੱਖ ਲੈਣਗੇ ਮੇਰੇ ਮਾਂ ਪਿਓ, ਮੈਂ
ਉਹ ਨਹੀਂ ਸ਼ੇਰਾ, ਐ ਨਹੀਂ
ਰੱਖ ਲੈਣਗੇ
ਕਿਹੜਾ ਸੁੱਟੀ ਨਹੀਂ ਮੇਰੇ
ਕਰਦੇ ਹੁੰਦੇ ਗੱਲ।
ਇਹਨੂੰ, ਜਾਣ
ਮਾਂ ਪਿਓ ਨੂੰ।
ਨਾ ਨਾ ਧੀਏ,
ਉਹ ਚੱਲ ਪੁੱਤ,
ਦੇ ਐਵੇਂ ਛੱਤਰ ਪਊ ਉਹ।
ਘਰ ਅੱਖਰ ਪੱਖਰ ਹੋ ਜੂਗਾ।
ਤੂੰ ਚੱਲ ਅੰਦਰ ਚੱਲ।
ਨਹੀਂ ਨਹੀਂ, ਹੋ ਜੇ ਖੱਖਰ ਪੱਖਰ ਜੋ ਤੁਸੀਂ ਕਰਨ ਤੇ ਤੁਲੇ ਪਏ
ਨਾ ਨਾ ਧੀਏ,
ਉਹ
ਹੋ।
ਓਏ
ਨਾ ਨਾ ਪੁੱਤ,
ਨਹੀਂ, ਉਹ
ਤੂੰ ਜਾ ਯਾਰ, ਤੂੰ ਜਾ, ਵਗ ਜਾ,
ਅਸੀਂ ਕਦੋਂ
ਕਾਹਨੂੰ
ਨਾ ਨਾ, ਮੈਂ ਤਾਂ ਰਹਿੰਦੀ
ਵਗ।
ਪੁੱਤ, ਨਹੀਂ
ਨਹੀਂ।
ਮੈਂ ਮਾਰੂ ਚਪੇੜਾ
ਨਹੀਂ ਨਹੀਂ ਨਹੀਂ
ਕਿਵੇਂ
ਤੇਰੇ ਧਰ ਕੇ ਮੂੰਹ ਤੇ।
ਪੁੱਤ,
ਮਾਰੇਗਾ ਤੂੰ? ਮਾਰ ਲੈ, ਆ ਜਾ।
ਉਹ ਤੂੰ ਭੱਜ ਜਾ ਪਰੇ, ਤੂੰ।
ਨਾ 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 ਧੀਏ,
ਉਹ ਨਹੀਂ ਨਹੀਂ
ਹਾਂ, ਜਾਣੀ ਆ, ਕੋਈ ਨਹੀਂ, ਮੈਂ
ਨਾ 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 ਪੁੱਤ, ਨਾ
ਨਹੀਂ ਪੁੱਤ, ਚੱਲ ਅੰਦਰ ਤੂੰ।
ਜਾਊਂਗੀ ਤਾਂ।
ਨਾ ਪੁੱਤ, ਨਾ ਨਾ, ਜਾਣਾ ਨਹੀਂ ਹੈਗਾ।
ਸ਼ੇਰਾ ਨਹੀਂ, ਅੰਦਰ ਚੱਲ ਤੂੰ। ਐਂ ਕਿਵੇਂ ਮਾਰੂਗਾ ਇਹ ਤੇਰੇ?
ਆਪਾਂ ਠੰਡੇ ਦਿਮਾਗ ਨਾਲ ਗੱਲ ਕਰਦੇ।
ਚੱਲ ਅੰਦਰ। ਉਹ ਕੋਈ ਨਹੀਂ ਸ਼ੇਰਾ, ਬਾਹਲਾ ਰੌਲਾ ਨਹੀਂ ਪਾਉਂਦੇ ਹੁੰਦੇ ਪੁੱਤ, ਲੜਾਈ 'ਚ ਕੋਈ ਫਾਇਦਾ ਨਹੀਂ ਹੁੰਦਾ।
ਲੜਾਈ ਪਵਾਈ ਕਿਹਨੇ ਆ ਪਾਪਾ ਜੀ? ਤੁਸੀਂ ਪਵਾਈ ਆ।
ਉਹ ਕਾਹਨੂੰ ਪੁੱਤ, ਤੈਨੂੰ ਭੁਲੇਖਾ ਹੀ ਆ, ਅਸੀਂ ਕੌਣ ਆ ਲੜਾਈ ਪਵਾਉਣ ਵਾਲੇ?
ਧੀਏ, ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ, ਵਹਿਮ ਨਹੀਂ ਕਰੀਦਾ।
ਵਹਿਮ ਨਹੀਂ ਕਰਦੀ ਮਾਤਾ, ਤੁਸੀਂ ਕਹਿੰਦੇ ਮੈਂ ਸਾਰਾ ਦਿਨ ਕੰਮ ਕਰੀ ਜਾਂਦੀ ਆ, ਮੈਂ ਅੱਛਾ ਵਿਹਲੀ ਰਹਿਣੀ, ਮੈਂ ਕੰਮ ਨਹੀਂ ਕਰਦੀ?
ਨਾ ਨਾ ਧੀਏ, ਤੂੰ ਵੀ ਕੰਮ ਕਰਦੀ ਆਂਗੀ, ਕੌਣ ਕਹਿੰਦਾ ਗਾ ਪੁੱਤ?
ਉਹ ਤਾਂ ਪੁੱਤ ਇਹਦੇ ਸਾਰਾ ਦਿਨ ਗੋਡੇ ਗਿੱਟੇ ਦੁਖਦੇ ਰਹਿੰਦੇ, ਅਸੀਂ ਤਾਂ ਉਹਨੂੰ ਊਂ ਕਹਿਤਾ ਸੀ ਮਾੜਾ ਜਿਹਾ। ਉਰੇ ਆ ਨਿੱਕੇ ਪੁੱਤ।
ਮੈਂ ਤਾਂ ਬਸ ਤੁਹਾਡੇ ਨਾਲ ਨਹੀਂ ਰਹਿਣਾ, ਗੱਲ ਖਤਮ।
ਦੇਖ ਧੀਏ, ਘਰ ਮਸਾਂ ਵਸਦੇ ਹੁੰਦੇ ਨੇ, ਘਰ ਉਜਾੜੀ ਦਾ ਨਹੀਂ ਹੁੰਦਾ ਹੈਗਾ।
ਉਹ ਨਹੀਂ ਪੁੱਤ, ਐਂ ਨਹੀਂ ਕਹਿੰਦੇ ਹੁੰਦੇ।
ਉਜਾੜਨ ਵਾਲੇ ਵੀ ਤੁਸੀਂ ਹੋ।
ਨਾ ਪੁੱਤ, ਮੈਂ ਤਾਂ ਇਹ ਘਰ ਵਸਾਉਣ ਦੀ
ਬਹਿ ਜਾ ਪੁੱਤ।
ਉਹ ਬਾਪੂ ਕਾਹਦੇ ਵਾਸਤੇ ਰੌਲਾ ਪਾਇਆ?
ਖਾਤਰ ਤੈਨੂੰ ਲੈ ਕੇ ਆਈ ਆਂ।
ਜਾਣ ਦੇ ਪਰੇ ਯਾਰ।
ਉਹ ਕੋਈ ਨਹੀਂ, ਤੂੰ ਪੁੱਤ ਚੁੱਪ ਕਰ।
ਪੁੱਤ ਤੂੰ ਬਹਿ ਜਾ
ਵਗ ਜੂੰਗੀ ਮੈਂ ਫਿਰ,
ਉਹ ਚੁੱਪ
ਚੁੱਪ ਕਰਕੇ।
ਤੇ ਫਿਰ ਵਗ ਜਾ, ਤੈਨੂੰ ਰੱਖਿਆ ਕਿਹਨੇ ਹੈ?
ਕਰਦੀ ਐ, ਚੁੱਪ ਕਰ ਜਾ।
ਜਾਨੀ ਆ ਫਿਰ ਮੈਂ ਤਾਂ।
ਚੱਲ ਕੋਈ ਨਾ,
ਤੇ ਫਿਰ ਵਗ ਜਾ ਫਿਰ।
ਉਹ ਕਾਹਨੂੰ ਤੁਸੀਂ ਇੰਨਾ ਰੌਲਾ
ਆ ਤੇਰੀ ਮਾਂ ਹੀ ਖਿੱਚੀ ਜਾਂਦੀ ਆ।
ਕੋਈ ਨਾ ਕੋਈ ਨਾ ਪੁੱਤ, ਬਾਹਰ ਨਹੀਂ ਕਿਸੇ ਨੂੰ ਆਪਦੇ ਘਰ ਦਾ ਕਲੇਸ਼ ਦਿਖਾਈਦਾ ਨਹੀਂ
ਪਾਉਂਦੇ ਹੋ ਪੁੱਤ, ਚੁੱਪ ਕਰ ਜੋ।
ਹਰ ਵਾਰ ਤੇਰਾ
ਹੁੰਦਾ।
ਬਸ ਜੇ ਤੁਸੀਂ ਇਹੀ ਚਾਹੁੰਦੇ ਹੋ ਨਾ ਤਾਂ ਅਸੀਂ ਇੱਥੇ ਰਹਿਣਾ ਨਹੀਂ, ਸਾਨੂੰ ਕਿਤੇ
ਕਲੇਸ਼ ਹੁੰਦਾ ਹੈ।
ਨਾ ਨਾ ਮੇਰਾ ਪੁੱਤ।
ਹੋਰ ਭੇਜ ਦਿਓ ਬਸ।
ਕਿੱਥੇ ਭੇਜ ਦੀ ਤੈਨੂੰ?
ਧੀਏ, ਜੇ ਤੁਸੀਂ ਹੋਈ ਕਿਤੇ ਵਗ ਗਏ, ਅਸੀਂ ਕਿਹਦੇ ਸਹਾਰੇ ਜਿਵਾਂਗੇ?
ਮੈਂ ਤਾਂ ਆਪਦੇ ਮਾਂ ਪਿਓ ਨੂੰ ਛੱਡ ਨਹੀਂ ਸਕਦਾ।
ਨਾ ਮੈਂ ਤਾਂ ਰਾਮਪੁਰੇ ਰਹੂੰ।
ਰਹਿ ਲੈ ਰਾਮਪੁਰੇ ਜਾ ਕੇ ਇਕੱਲੀ, ਮੈਂ ਤਾਂ
ਹਾਂ ਬਸ,
ਉਹ ਕੋਈ ਗੱਲ ਨਹੀਂ ਧੀਏ, ਕੋਈ ਨਹੀਂ,
ਜਾਂਦਾ ਨਹੀਂ।
ਕੋਈ ਨਾ ਪੁੱਤ, ਤੂੰ ਚੁੱਪ ਕਰ।
ਇਹ ਵੀ ਹੱਲ ਕਰ ਦਿੰਨੇ ਆ ਤੁਹਾਡਾ, ਕੋਈ ਗੱਲ ਨਹੀਂ।
ਜੇ ਤੁਸੀਂ ਕਿੱਥੇ ਵਗ ਗਏ ਪੁੱਤ, ਅਸੀਂ ਕਿਹਦੇ ਸਹਾਰੇ ਜਾਵਾਂਗੇ?
ਮੈਨੂੰ ਨਹੀਂ ਪਤਾ, ਮਰੋ ਜੀਓ।
ਹਰ ਵਾਰ ਬਾਪੂ ਇਹਦਾ ਇਹੀ ਕਲੇਸ਼ ਹੁੰਦਾ, ਅੱਡ ਕਰਾ ਦੇ ਮੈਨੂੰ, ਅੱਡ ਕਰਾ ਦੇ।
ਉਹ ਕੋਈ ਗੱਲ ਨਹੀਂ ਪੁੱਤ, ਰੌਲਾ ਨਾ ਪਾ, ਕੋਈ ਨਹੀਂ, ਕੋਈ ਨਹੀਂ।
ਕੋਈ ਨਾ ਪੁੱਤ, ਤੂੰ ਚੁੱਪ ਕਰ ਜਾ, ਇੱਕ ਜਾਣਾ ਚੁੱਪ ਕਰ ਜਾ।
ਹਾਂ,
ਉਹ ਮਾਂ ਇਹੀ ਤੇਰੀਆਂ ਗੱਲਾਂ ਤੈਨੂੰ ਤਾਂਹੀਓ ਤੇ ਇਹ ਥੱਲੇ ਲਈ ਬੈਠੀ ਹੈ। ਤੂੰ ਹਰ ਵਾਰ ਕਹਿੰਦੀ ਹੈ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਚੁੱਪ ਜੀ ਇਹ
ਬੜਿਆ ਰਹਿ ਫਿਰ ਮਾਂ ਦੀ ਕੁੱਛੜ ਚ, ਨਾ ਜਾ ਮੇਰੇ ਨਾਲ। ਜਾਣਾ ਤਾਂ ਚੱਲ ਹੁਣੀ, ਨਹੀਂ ਫਿਰ ਮੈਂ ਨਹੀਂ ਰਹਿੰਦੀ।
ਕੋਈ ਨਹੀਂ ਧੀਏ, ਚੁੱਪ ਕਰ ਜਾ, ਕੋਈ ਗੱਲ ਨਹੀਂ, ਤੁਹਾਨੂੰ ਕੋਈ ਨਹੀਂ, ਤੁਹਾਡਾ ਉੱਥੇ ਹੱਲ ਕਰ ਦਿੰਨੇ ਆ।
ਕੋਈ ਨਾ ਕੋਈ ਨਾ ਪੁੱਤ, ਤੁਸੀਂ ਫੋਨ ਠੰਡਾ ਰਹੋ ਪੁੱਤ, ਕੋਈ ਨਾ ਕਰ ਦਿੰਦਾ ਠੀਕ ਆ ਤੇਰਾ।
ਬਸ ਕਰ ਦੋ, ਹੁਣੀ ਲਾਓ ਫੋਨ।
ਮੈਂ ਤੇਰੇ ਚਾਚੇ ਨੂੰ ਫੋਨ ਲਾਉਣਾ, ਕੋਈ ਨਹੀਂ, ਤੁਹਾਡਾ ਉੱਥੇ ਹੱਲ
ਕੋਈ ਨਾ ਕੋਈ ਨਾ, ਤੇਰਾ ਬਾਪੂ ਹੁਣੀ ਹੱਲ ਕਰ
ਬਸ
ਕਰ ਦਿੰਨੇ ਆ।
ਦਿੰਦਾਗਾ।
ਫਿਰ ਹੁਣੀ ਲਾਓ ਫੋਨ ਮੇਰੇ ਸਾਹਮਣੇ।
ਰਾਮਪੁਰੇ ਰਹਿ ਪਿਓ ਤੁਸੀਂ।
ਹਾਂ ਹਾਂ ਪੁੱਤ, ਕੋਈ ਨਾ, ਤੂੰ ਠੰਡੀ ਰਹਿ।
ਆ ਲਓ, ਮੇਰੇ ਫੋਨ ਤੋਂ ਲਾ ਦਿਓ ਚਾਚਾ ਜੀ ਨੂੰ
ਲਾ ਦੋ
ਕੋਈ ਗੱਲ ਨਹੀਂ,
ਫੋਨ।
ਜੀ, ਕੋਈ
ਫੋਨ ਲਾ ਦਿੰਨੇ ਆ, ਕੋਈ ਨਹੀਂ।
ਲੈ ਮੇਰੇ ਫੋਨ ਤੋਂ ਲਾ ਦਿਓ ਫੋਨ।
ਗੱਲ ਨਹੀਂ ਹੈਗੀ, ਤੁਸੀਂ ਲਾ ਦੋ, ਲਾ ਦੋ ਤੁਸੀਂ ਜੀ। ਕੋਈ ਨਾ ਧੀਏ, ਤੂੰ ਠੰਡੀ ਰਹਿ।
ਘਰ ਚ ਕਲੇਸ਼ ਪਾਇਆ ਹੋਇਆ ਹੈ। ਅੱਜ ਇਹਨੂੰ 6 ਮਹੀਨੇ ਹੋ ਗਏ ਕਲੇਸ਼ ਪਾਏ ਨੂੰ।
ਕੋਈ ਨਾ ਪੁੱਤ, ਕੋਈ ਨਾ ਪੁੱਤ, ਕੋਈ ਨਾ। ਜਿਵੇਂ ਧੀ ਰਾਣੀ ਕਹਿੰਦੀ ਹੈਗੀ, ਫਿਰ ਹੋਰ ਕੀ ਆ, ਜਿਵੇਂ ਖੁਸ਼ ਆਪਾਂ ਵੀ ਉਵੇਂ ਹੀ ਖੁਸ਼, ਘਰ ਵਸਾਉਣ ਦਾ।
ਆਪ ਤਾਂ ਜਿਵੇਂ ਮੈਂ ਕਹਿੰਦੀ ਹਾਂ, ਪਹਾੜੋਂ ਪੱਥਰ ਲਿਆਉਂਦਾ, ਸਾਰਾ ਦਿਨ ਠੁੰਗਾ ਪਵਾ ਜੇ ਮੈਂ ਫਿਲਮ ਦੇਖਣ ਚੱਲਿਆ, ਮੈਂ ਉੱਧਰ ਚੱਲਿਆ। ਆਪ ਤਾਂ ਮਾਰ ਕੇ ਸਾਰਾ ਦਿਨ ਹੀ ਕੰਮ ਕਰਦਾ ਨਾ।
ਕੋਈ ਨਾ ਪੁੱਤ, ਕੋਈ ਨਾ, ਠੰਡੀ ਰਹਿ।
ਪਤਾ ਨਹੀਂ ਕਿੱਥੋਂ ਮੇਰੇ ਮੱਥੇ ਮਾਰੀ ਤੁਸੀਂ ਲਿਆ ਕੇ।
ਤੂੰ ਮੇਰੇ ਬੁੱਝੜ ਪਿਆ ਸੀ ਪੱਲੇ, ਐਡੇ ਐਡੇ ਸੋਹਣੇ ਮੁੰਡਿਆਂ ਦੇ ਰਿਸ਼ਤੇ ਆਉਂਦੇ ਸੀ ਮੈਨੂੰ।
ਕੋਈ ਨਾ ਕੋਈ ਨਾ ਪੁੱਤ, ਚੁੱਪ ਕਰ ਜੋ, ਚੁੱਪ ਕਰ ਜੋ।
ਆ ਤੈਨੂੰ ਆਉਂਦੇ ਸੀ ਸੋਹਣੇ ਮੁੰਡਿਆਂ ਦੇ ਰਿਸ਼ਤੇ, ਫਿਰ ਹੁਣ ਲੈ ਲੈ।
ਤੈਨੂੰ ਦੇਣੀ ਵੀ ਨਹੀਂ ਕਿਸੇ ਨੇ ਕੁੜੀ।
ਆਹ ਦੇਣੀ ਨਹੀਂ।
ਕੋਈ ਨਾ, ਹੁਣ ਤੁਸੀਂ ਦੋਹੇ ਚੁੱਪ ਕਰ ਜੋ ਮੇਰਾ ਪੁੱਤ।
ਉਹ ਚੁੱਪ ਕਰ ਜਾਓ, ਕੋਈ ਨਹੀਂ, ਮੈਂ ਲਾਉਣਾ ਫੋਨ।
ਅੱਜ ਤੇਰਾ ਬਾਪੂ ਫੋਨ ਲਾ।
ਚੰਗਾ ਬਈ, ਧੰਨਵਾਦ।
ਕੀ ਕਹਿੰਦੇ ਹੋ?
ਕਹਿ ਤਾਂ ਤੇਰੇ ਚਾਚੇ ਨੂੰ ਮੈਂ, ਉੱਥੇ ਹੱਲ ਹੋ ਜਾਊਗਾ ਤੁਹਾਡਾ ਘਰ ਦਾ, ਕੋਈ ਨਹੀਂ, ਤੁਸੀਂ ਉੱਥੇ ਜਾ ਕੇ ਰਹਿ ਲਿਓ ਧੀਏ, ਕਲੇਸ਼ ਨਾ ਕਰੋ ਪਰ।
ਕੀ ਕਹਿੰਦਾ ਬਾਪੂ? ਮੇਰਾ ਤਾਂ ਦਿਲ ਨਹੀਂ ਕਰਦਾ ਯਾਰ, ਸਹੀ ਗੱਲ
ਠੀਕ ਆ ਬਸ, ਠੀਕ ਆ।
ਉਹ ਨਹੀਂ ਪੁੱਤ, ਕੋਈ ਗੱਲ ਨਹੀਂ, ਸਾਰਾ
ਹੈ।
ਕੋਈ ਨਾ ਪੁੱਤ, ਕਲੇਸ਼ ਮਟਾਉਣ ਵਾਲੀ ਗੱਲ ਕਰੀਦਾ, ਕਲੇਸ਼ ਦਾ ਮੂੰਹ ਕਾਲਾ ਹੁੰਦਾ।
ਕੁਝ ਕਰਨਾ ਪੈਂਦਾ ਹੁੰਦਾ ਹੈ। ਲੈ ਧੀਏ,
ਹਰ ਵਾਰ
ਚੱਲ ਬਸ ਵਧੀਆ ਗਾ, ਬਸ ਫਿਰ ਮੈਂ ਪੈਕਿੰਗ ਕਰਦੀ ਹਾਂ।
ਇਹਦੇ ਪਾ ਦਿਓ ਕਾਲਜੇ ਠੰਡ।
ਚੰਗਾ ਪੁੱਤ, ਖਿਆਲ ਰੱਖਿਓ ਨਾ ਮੇਰਾ ਸ਼ੇਰ, ਹੈਗਾ ਮੇਰਾ ਪੁੱਤ।
ਕੋਈ ਨਾ ਪੁੱਤ, ਰੋ ਨਾ ਹੁਣ। ਚੰਗਾ ਧੀਏ, ਖਿਆਲ ਰੱਖੀ ਆਪਦਾ।
ਚੰਗਾ ਪੁੱਤ, ਚੰਗਾ, ਖਿਆਲ ਰੱਖੀ ਪੁੱਤ ਆਪਦਾ।
ਕੋਈ ਨਹੀਂ ਪੁੱਤ, ਰੋ ਨਾ।
ਆ ਜਾ, ਬਹੁਤ ਹੋ ਗਿਆ ਹੁਣ, ਚੱਲ ਪਾ।
ਉਹ ਕੋਈ ਨਹੀਂ ਧੀਏ, ਧਿਆਨ ਨਾਲ ਜਾਇਓ।
ਕੋਈ ਨਾ, ਕੋਈ ਨਾ, ਚੰਗਾ ਪੁੱਤ, ਫੋਨ ਫਾਨ ਕਰਦਾ ਰਹੀਂ ਮੇਰਾ ਸ਼ੇਰ।
ਕੋਈ ਨੀ, ਚੰਗਾ।
ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ।
ਮੰਮੀ, ਮੇਰੀ ਗੱਲ ਸੁਣੋ ਤੁਸੀਂ।
ਹਾਂ ਪੁੱਤ, ਬੋਲ।
ਕੰਮ ਕਰ ਲਿਓ ਘਰ ਦਾ ਸਾਰਾ ਤੇ ਝਾੜੂ ਝੂੜੂ ਲਾ ਲਿਓ, ਨਾਲੇ ਸਫਾਈ ਕਰ ਦਿਓ ਅੰਦਰ ਬੈੱਡਰੂਮ ਦੀ, ਠੀਕ ਆ?
ਪੁੱਤ, ਉਹ ਤਾਂ ਹੋ ਜੂ, ਮੇਰੀਆਂ ਦੋ ਰੋਟੀਆਂ ਤਾਂ ਪਕਾ ਜਾ।
ਮੰਮੀ, ਰੋਟੀਆਂ ਮੈਥੋਂ ਨਹੀਂ ਪੱਕਦੀਆਂ, ਸਾਡੇ ਅਸੀਂ ਲੇਟ ਹੋ ਜਾਂਗੇ, ਫਿਲਮ ਦੇਖਣ ਚੱਲੇ ਆ, ਠੀਕ ਆ?
ਚਲੋ ਮਰਜ਼ੀ ਆ ਪੁੱਤ।
ਉਹ ਕਿਉਂ ਰੋਟੀ ਰੱਟੀ ਪਕਾ ਲਈ?
ਕਿੱਥੋਂ ਪਕਾ ਲਈ ਜੀ ਰੋਟੀ, ਮੈਂ ਤਾਂ ਬਿਮਾਰ ਹੋਈ ਪਈ ਆਂਗੀ, ਮੈਥੋਂ ਨਹੀਂ ਪੱਕਦੀ ਰੋਟੀ ਅੱਜ।
ਕਿਉਂ, ਤੈਨੂੰ ਕੀ ਗੱਲ ਹੋ ਗਈ?
ਪਤਾ ਨਹੀਂ ਬੁਖਾਰ ਜਿਹੇ ਵਾਲਿਆਂ ਵਾਂਗੂ ਹੋਇਆ ਪਿਆ ਗਾ।
ਇੱਥੋਂ ਗੋਲੀ ਗਾਲੀ ਲੈ ਲੈਂਦੀ ਕੋਈ।
ਬਸ ਲਊਂਗੀ ਗੋਲੀ ਬਸ ਮੈਂ।
ਤੇ ਮੈਨੂੰ ਨੂੰਹ ਤੇ ਮੁੰਡਾ ਨਹੀਂ ਦਿੰਦੇ, ਕਿੱਧਰ ਗਏ?
ਉਹ ਤਾਂ ਫਿਲਮ ਦੇਖਣ ਗਏ ਨੇ। ਮੈਂ ਆਖਿਆ ਸੀ ਦੋ ਰੋਟੀਆਂ ਪਕਾ ਜਾ, ਕਹਿੰਦੀ ਮੈਂ ਇੱਥੋਂ ਨਹੀਂ ਪੱਕਦੀਆਂ। ਉਹ ਵੀ ਬਸ ਹੱਥੋਂ ਨਿਕਲਦੇ ਜਾਂਦੇ ਨੇਗੇ, ਕੋਈ ਨਹੀਂ ਗੱਲ ਸੁਣਦਾ, ਨਾ ਮੁੰਡਾ ਸੁਣੇ ਨਾ ਬਹੂ ਸੁਣੇ।
ਕੀ ਕਰੀਏ, ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ ਹੋਇਆ ਪਿਆ।
ਹੋਰ ਬਹੁਤ ਔਖੇ ਕਰ ਰੱਖਿਆ ਮੁੰਡੇ ਨੇ ਤਾਂ।
ਹੂੰ ਸਹੀ ਹੈ।
ਬਸ ਸਾਰਾ ਦਿਨ ਮੂੰਹ ਨੂੰਹ ਦੇ ਮਗਰ ਹੀ ਲੱਗਿਆ ਰਹਿੰਦਾ, ਜਿਵੇਂ ਉਹ ਕਹਿੰਦੀ ਹੈ ਚਲੋ ਜੀ ਠੀਕ ਹੈ, ਆਪਣੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ।
ਕਿਉਂ ਹੁਣ ਜ਼ਿਆਦਾ ਔਖੀ ਐ? ਇਹ ਤਾਂ ਲੈਣ ਨੂੰ ਦੇਣ ਹੈ, ਇੱਕ ਹੱਥ ਕਰ ਲੈ ਇੱਕ ਹੱਥ ਭਰ ਲੈ। ਤੂੰ ਮੇਰੇ ਮਾਪਿਆਂ ਨਾਲ ਘੱਟ ਨਹੀਂ ਕਰੀ, ਮੈਂ ਤਾਂ ਕਹਿੰਦਾ ਜਿੰਨੀ ਤੂੰ ਉਹਨਾਂ ਨਾਲ ਕਰੀ ਹੈ, ਤੇਰੇ ਨਾਲ ਉਦੋਂ ਦੁੱਗਣੀ ਹੋਵੇ।
ਉਹ ਤਾਂ ਤੇਰੀਆਂ ਬੋਲ ਪੂਰੇ ਹੋ ਹੀ ਜਾਂਦੇ ਨੇ, ਹੋ ਹੀ ਜਾਂਦੀਆਂ ਨੇਗੀਆਂ। ਹੁਣ ਨੂੰਹ ਪੁੱਤ ਤਾਂ ਜਿਹੇ ਜਿਹੇ ਹੈਗੇ ਹੈਗੇ, ਉਹੇ ਜੇ ਤੁਸੀਂ ਹੋ ਗਏ ਤਾਨੇ ਦੇਣ ਨੂੰ, ਮੈਂ ਦੱਸ ਕਿਹੜੇ ਖੂਹ ਚ ਡਿੱਗਾ।
ਬਸ ਰਹਿਣ ਦੇ, ਤੂੰ ਉਹਨਾਂ ਨਾਲ ਘੱਟ ਨਹੀਂ ਗੁਜ਼ਾਰੀ, ਜਿਹੜੀ ਤੂੰ ਉਹਨਾਂ ਨਾਲ ਕਰੀ ਹੈ ਨਾ, ਬਸ ਮੈਂ ਤਾਂ ਕਹਿੰਦਾ ਤੇਰੇ ਨਾਲ ਉਦੋਂ ਦੁੱਗਣੀ ਹੋਵੇ, ਠੀਕ ਹੈ ਨਾ?
ਚੱਲ ਤੇਰੀ ਵੀ ਇੱਛਾ ਕਰ ਦੂ ਰੱਬ ਪੂਰੀ, ਕਰੀ ਜਾਂਦਾ ਕਰਕੇ ਦੂ, ਮੈਂ ਤਾਂ ਬਥੇਰੀ ਔਖੀ ਹਾਂ।
ਤੂੰ ਮੇਰੀ ਉਦੋਂ ਇੱਕ ਨਹੀਂ ਮੰਨੀ ਹੈਂ, ਹੁਣ ਤੈਨੂੰ ਸਾਰੀਆਂ ਗੱਲਾਂ ਯਾਦ ਆਉਂਦੀਆਂ ਹੋਣਗੀਆਂ।
ਚੱਲ ਹੁਣ ਨੂੰਹ ਤੇ ਮੁੰਡੇ ਨੂੰ ਸਮਝਾ ਲਓ, ਮੈਥੋਂ ਤਾਂ ਜਿਹੜੀ ਗਲਤੀ ਹੋ ਗਈ ਠੀਕ ਆ ਜੀ ਹੁਣ।
ਗਲਤੀਆਂ ਖਾ ਖਾ ਕੇ ਬੰਦਾ ਠੋਕਰਾਂ ਖਾ ਕੇ ਸੁਧਰਦਾ।
ਸਹੀ ਗੱਲ ਆ, ਹੁਣ ਤਾਂ ਲੱਗ ਗਈਆਂ ਠੋਕਰਾਂ, ਤੁਸੀਂ ਜਵਾਕਾਂ ਨੂੰ ਹੁਣ ਸਮਝਾ ਦਿਓ। ਅੱਜ ਮੇਰੇ ਆਪਦੇ ਤੇ ਬੀਤਦੀ ਆ, ਵਾਕਈ ਮੈਨੂੰ ਲੱਗਦਾ ਵੀ ਮੈਂ ਉਦੋਂ ਗਲਤੀ ਕੀਤੀ ਸੀ।
ਇਹ ਤਾਂ ਤੇਰੀ ਗੱਲ ਸਹੀ ਹੈ।
ਹਾਂਜੀ ਬਾਪੂ।
ਹਾਂ ਪੁੱਤ, ਕਿਵੇਂ ਆ?
ਅਸੀਂ ਰਹਿਣ ਲੱਗਣਾ ਸ਼ਹਿਰ 'ਚ, ਬਠਿੰਡੇ।
ਬਠਿੰਡੇ ਪੁੱਤ ਯਾਰ ਖਰਚਾ ਹੀ ਬਾਹਲਾ ਹੋ ਜੂ।
ਖਰਚੇ ਖੁਰਚੇ ਕੋਈ ਗੱਲ ਨਹੀਂ, ਅਸੀਂ ਆਪੇ ਕੱਢੀ ਚੱਲਾਂਗੇ। ਇੱਥੇ ਤਾਂ ਮਾਂ ਦੇਖ ਲਾ ਪਾਥੀਆਂ ਪੱਥ ਪੱਥ ਕੇ ਢੇਰ ਲਾਇਆ ਪਿਆ ਤੇ ਮੇਰੀ ਘਰ ਵਾਲੀ ਨੂੰ ਉਹਦਾ ਮੁਸ਼ਕ ਇੱਥੇ।
ਕੋਈ ਨਹੀਂ ਪੁੱਤ, ਸਾਰੀ ਦੁਨੀਆ ਹੀ ਰਹਿੰਦੀ ਹੈ ਪਿੰਡਾਂ 'ਚ, ਕੀ ਗੱਲ ਹੈਗੀ?
ਨਾ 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 ਨਾ, ਮੈਂ ਤਾਂ ਬਾਪੂ ਉੱਥੇ ਰਹਿਣਾ, ਬਠਿੰਡੇ ਰਹਿਣਾ।
ਐਡਾ ਸੋਹਣਾ ਆਪਣਾ ਘਰ ਪਾਇਆ ਹੋਇਆ ਦੱਸ ਬਠਿੰਡੇ, ਲੈ ਫਿਰ ਅਸੀਂ ਕੀ ਕਰਾਂਗੇ ਪੁੱਤ ਤੁਹਾਡੇ ਬਿਨਾਂ?
ਪੁੱਤ ਮੈਂ ਐਡੀ ਵੱਡੀ
ਨਹੀਂ ਬੇਬੇ, ਅਸੀਂ ਨਹੀਂ ਰਹਿਣਾ ਇੱਥੇ। ਨਾ ਜੀ ਬਾਪੂ ਜੀ, ਅਸੀਂ ਨਹੀਂ ਰਹਿਣਾ, ਬਸ ਅਸੀਂ ਰਹਿ ਹੀ ਨਹੀਂ ਸਕਦੇ ਪਿੰਡ 'ਚ।
ਪੁੱਤ ਐਡੀ ਵੱਡੀ ਕੋਠੀ 'ਚ ਅਸੀਂ ਦੋਨੇ ਕੀ ਕਰਾਂਗੇ ਰਹਿ ਕੇ?
ਬਾ ਕੋਈ ਗੱਲ ਨਹੀਂ ਬਾਪੂ, ਰਹਿ ਲਿਆ ਕਰੋ, ਅਸੀਂ ਮਾਰ ਜਾ ਕਰਾਂਗੇ ਕਦੇ ਨਾ ਕਦੇ ਗੇੜਾ ਯਾਰ।
ਨਾ ਪੁੱਤ, ਸਾਰੇ ਕੰਮ ਕਾਰ ਵੀ ਮੈਂ ਕਰ ਲਿਆ ਕਰੂੰ, ਝਾੜੂ ਪੋਚੇ ਤਾਂ ਗੋਹਾ ਗਾ ਮੈਂ ਬਾਹਰ ਸਿੱਟਿਆ ਕਰੂ, ਨਾ ਪੱਥਿਆ ਕਰਾਂਗੀ, ਨਾ ਮੇਰਾ ਪੁੱਤ ਕਿਤੇ ਨਾ ਜਾਓ।
ਨਾ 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 ਨਾ, ਮੈਂ ਨਹੀਂ ਬਾਪੂ ਰਹਿੰਦਾ ਇੱਥੇ।
ਪੁੱਤ ਐ ਨਾ ਕਰ ਸ਼ੇਰਾ।
ਉਹ ਨਾ ਨਾ ਬਾਪੂ, ਕੋਈ ਗੱਲ ਨਹੀਂ, ਤੂੰ ਆ ਜਾ ਕਰੀ, ਮਾਰ ਲਿਆ ਕਰੀ ਗੇੜਾ।
ਨਾ ਪੁੱਤ, ਮੰਨੀ ਹੁੰਦੀ ਆ ਗੱਲ।
ਨਹੀਂ ਨਹੀਂ ਬੇਬੇ, ਕੋਈ ਗੱਲ ਨਹੀਂ, ਠੀਕ ਹੈ, ਚੱਲ ਠੀਕ ਹੈ।
ਚੱਲ ਤੇਰੀ ਮਰਜ਼ੀ ਹੈ ਸ਼ੇਰਾ।
ਨਾ ਪੁੱਤ, ਨਾ ਜਾਓ। ਲੈ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਜੀ, ਆਪਾਂ ਤਾਂ ਪਿੰਡ ਜਾ ਕੇ ਆਉਣਾ, ਬੇਬੇ ਬਾਪੂ ਨੂੰ ਮਿਲ ਕੇ ਆਉਣਾ ਗਾ। ਬਹੁਤ ਵੱਡੀ ਗਲਤੀ ਹੋ ਗਈ ਮੈਥੋਂ।
ਚੱਲ ਕੋਈ ਨਹੀਂ, ਚੱਲਦੇ ਹਾਂ ਆਪਾਂ, ਮੈਨੂੰ ਵੀ ਬਹੁਤ ਟਾਈਮ ਹੋ ਗਿਆ ਮਾਂ ਨੂੰ ਨਹੀਂ ਮਿਲ ਕੇ ਆਇਆ।
ਚਲੋ ਆਪਾਂ ਚੱਲਦੇ ਆਂ ਜੀ ਪਿੰਡ, ਆ ਜਾਓ।
ਚੱਲ।
ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਪਾਉਂਦੀਆਂ ਨੇ, ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਫਿਰ ਰੱਬ ਤੋਂ ਪਹਿਲਾਂ।
ਹਾਂਜੀ ਦੱਸੋ। ਸਤਿ ਸ੍ਰੀ ਅਕਾਲ। ਹਾਂਜੀ ਬਜ਼ੁਰਗੋ।
ਪੁੱਤ ਇੱਥੇ ਨਛੱਤਰ ਸਿੰਘ ਰਹਿੰਦਾ, ਮੈਂ ਉਹਨੂੰ ਮਿਲਣਾ ਸੀਗਾ।
ਹਾਂ ਰਹਿੰਦੇ ਸੀ, ਦੱਸੋ ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਉਹਦਾ ਮੁੰਡਾ ਪੁੱਤ।
ਆ ਜਾਓ ਅੰਦਰ ਆ ਜਾਓ।
ਭੁੱਲੀ ਵਿਸਰੀ ਓ ਸੱਥ ਵਾਲੀ ਥਾਂ ਯਾਦ ਆਉਂਦੀ, ਕਦੇ ਪਿੰਡ ਯਾਦ ਆਉਂਦਾ, ਕਦੇ ਮਾਂ ਯਾਦ ਆਉਂਦੀ, ਕਦੇ ਪਿੰਡ ਯਾਦ ਆਉਂਦਾ, ਕਦੇ।
ਅੱਛਾ, ਤੁਸੀਂ ਨਛੱਤਰ ਸਿੰਘ ਦੇ ਮੁੰਡੇ ਹੋ?
ਹਾਂ ਹਾਂ ਸ਼ੇਰਾ, ਮੈਂ ਨਛੱਤਰ ਦਾ ਮੁੰਡਾ।
ਵਾਹ ਬਜ਼ੁਰਗੋ, ਹੋ ਤਾਂ ਤੁਸੀਂ ਮੈਥੋਂ ਥੋੜ੍ਹੀ ਜਿਹੀ ਵੱਡੀ ਉਮਰ ਦੇ, ਕਹਿਣਾ ਤਾਂ ਨਹੀਂ ਚਾਹੀਦਾ, ਪਰ ਜੋ ਤੁਸੀਂ ਕੀਤੀ ਹੈ ਕੋਈ ਮਤਰੇਆ ਪੁੱਤ ਵੀ ਨਹੀਂ ਕਰਦਾ ਐਂ ਤਾਂ।
ਸ਼ੇਰਾ ਕੀ ਕਰੀਏ, ਜਦੋਂ ਤੁਹਾਨੂੰ ਪਤਾ ਹੈ ਵੀ ਦਿਮਾਗ 'ਤੇ ਪਰਦਾ ਪੈ ਜੇ ਉਦੋਂ ਕੁਛ ਨਹੀਂ ਸੂਝਦਾ।
ਲੱਖ ਲਾਹਨਤ ਆ ਇਹੋ ਜਿਹੇ ਪੁੱਤਾਂ ਦੇ ਤਾਂ। ਬਹੁਤ ਨਰਕ ਭੋਗਿਆ ਵਿਚਾਰਿਆਂ ਨੇ ਤੁਹਾਨੂੰ ਯਾਦ ਕਰ ਕਰਕੇ ਕਰ ਕਰਕੇ, ਬਹੁਤ ਰੋ ਕੇ, ਬਹੁਤ ਜਿੰਨਾ ਆਪਾਂ ਕਹਿ ਦਈਏ ਉਨਾ ਦੁੱਖ ਝੱਲ ਕੇ ਮਰੇ ਆ ਬਹੁਤ। ਤੁਸੀਂ ਤਾਂ ਬਹੁਤ ਸੁਣ ਕੇ ਨਾ ਗੱਲਾਂ ਸੋਚ ਕੇ ਤੁਹਾਡੇ ਬਾਰੇ ਮੈਨੂੰ ਬੜੀ ਨਫ਼ਰਤ ਹੁੰਦੀ ਸੀਗੀ। ਮੈਂ ਉਹਨਾਂ ਨੂੰ ਪੁੱਛਦਾ ਵੀ ਹੁੰਦਾ ਸੀ, ਮੈਨੂੰ ਦੱਸੋ ਤਾਂ ਸਹੀ ਵੀ ਤੁਹਾਡੇ ਕੌਣ ਆ ਜਵਾਕ, ਇਹੋ ਜਿਹੇ ਕਹੇ ਜਿਹੇ ਪੁੱਤ ਹੁੰਦੇ ਆ।
ਗਲਤੀ ਹੋ ਗਈ ਪੁੱਤ ਸਾਥੋਂ ਬਹੁਤ ਵੱਡੀ।
ਗਲਤੀ ਨਹੀਂ ਮਾਤਾ, ਇਹ ਤਾਂ ਬਾਹਲੀ ਵੱਡੀ ਗਲਤੀ, ਇਹੋ ਜਿਹੀ ਗਲਤੀ ਤਾਂ ਅਸੀਂ ਦੇਖੀ ਨਹੀਂ ਕਦੇ ਕਿਸੇ ਨੇ ਕੀਤੀ ਹੋਵੇ।
ਪੁੱਤ ਸਭ ਕੁਛ ਇਹਨੇ ਕੀਤਾ, ਇਹਦੇ ਕਰਕੇ ਹੋਈ ਹੈ।
ਐਂ ਨਹੀਂ ਇਕੱਲੇ ਇੱਕ ਹੱਥ
ਜਾਂਦੀ ਵਾਰ ਦੇ ਮੂੰਹ ਵੀ ਨਹੀਂ ਦੇਖੇ ਅਸੀਂ ਦੋਨਾਂ ਦੇ।
ਐਂ ਨੀ ਬਜ਼ੁਰਗਾ, ਇੱਕ ਹੱਥ ਨਾਲ ਨਹੀਂ ਤਾੜੀ ਵੱਜਦੀ, ਜੇ ਉਦੋਂ ਮਾੜਾ ਮੋਟਾ ਬੰਦਾ ਸੰਜਮ ਰੱਖ ਲੇ ਨਾ।
ਗੱਲ ਤਾਂ ਤੇਰੀ ਸਹੀ ਹੈ ਸ਼ੇਰਾ,
ਮਾਂ ਪਿਓ ਹੀ ਰੱਬ ਹੁੰਦਾ ਇਹ, ਜੇ ਤੁਸੀਂ ਸਾਂਭਦੇ ਉਹਨਾਂ ਨੂੰ ਹੈਂ ਫੇਰ ਹੀ ਗੱਲ ਸੀ।
ਅਸੀਂ ਜਾਂਦੀ ਵਾਰ ਤੇ ਮੂੰਹ ਵੀ ਨਹੀਂ ਦੇਖੇ ਆਪਦੇ ਮਾਂ ਪਿਓ ਦੇ।
ਤਾਂ ਫਿਰ ਤੁਸੀਂ ਪਹਿਲਾਂ ਸੋਚਣਾ ਸੀਗਾ। ਉਹਦਾ ਬਹੁਤ ਵਿਚਾਰੀ ਤੁਹਾਡੀ ਮਾਤਾ ਬਿਮਾਰ ਹੋ ਗਈ, ਤੁਹਾਡੇ ਪਿਓ ਨੇ ਇਲਾਜ ਵਾਸਤੇ ਆਹ ਘਰ ਮੈਨੂੰ ਵੇਚਤਾ ਸੀ, ਮੈਂ ਹੀ ਸਾਂਭਿਆ ਉਹ ਜਾਂਦੀ ਵਾਰ ਇੱਥੇ ਸੀਗੇ ਮੇਰੇ ਕੋਲੇ।
ਮੇਰੀ ਗਲਤੀ ਕਾਰਨ ਹੀ ਹੋ ਗਿਆ ਪੁੱਤ ਇਹ ਸਭ ਕੁਛ।
ਪਰ ਤੁਸੀਂ ਜੋ ਕੀਤਾ ਨਾ ਬਹੁਤ ਬਹੁਤ ਮਾੜਾ ਕੀਤਾ ਤੁਸੀਂ, ਇਹੋ ਜਿਹਾ ਕਰਨਾ ਸੀ, ਇਹੋ ਜਿਹਾ ਪੁੱਤ ਨਹੀਂ ਮੈਂ ਦੇਖਿਆ ਅੱਜ ਤੱਕ ਜਿਹੋ ਜਿਹਾ ਕੰਮ ਤੁਸੀਂ ਕੀਤਾ।
ਬਹੁਤ ਵੱਡੀ ਗਲਤੀ ਹੋ ਗਈ ਸ਼ੇਰਾ ਸਾਡੇ ਕੋਲੋਂ।
ਬਹੁਤ ਵੱਡੀ ਗਲਤੀ ਹੋ ਗਈ ਪੁੱਤ ਸਾਥੋਂ। ਜੇ ਉਦੋਂ ਗਲਤੀ ਕੀਤੀ ਤਾਂ ਅੱਜ ਅਸੀਂ ਭੁਗਤੀ ਜਾਂਦੇ ਹਾਂ ਪੁੱਤ। ਅੱਜ ਸਾਡਾ ਪੁੱਤ ਸਾਨੂੰ ਛੱਡ ਕੇ ਵਗ ਗਿਆ। ਮੈਂ ਇਹੀ ਕਹਿਣੀ ਆ, ਇਹ ਲੋਕੋ ਬਸ ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਇਹੋ ਜਿਹੀਆਂ ਗਲਤੀਆਂ ਨਾ ਕਰੋ, ਆਪਦੇ ਮਾਂ ਪਿਓ ਨੂੰ ਸਾਂਭੋ।
ਆਪਦੇ ਮਾਂ ਪਿਓ ਦੀ ਸੇਵਾ ਕਰੋ।
ਇਹਦਾ ਸਵਰਗ ਨਰਕ ਇੱਥੇ ਹੀ ਆ ਬਜ਼ੁਰਗੋ, ਇਹਦਾ ਜੇ ਤੁਸੀਂ ਜਿਹੇ
ਹਾਂ ਪੁੱਤ, ਇੱਥੇ ਹੀ ਆ।
ਸਹੀ ਗੱਲ ਹੈ ਪੁੱਤ,
ਜਿਹਾ ਕਰੋਗੇ ਉਹੇ ਜਿਹਾ ਭਰੋਗੇ, ਇਹ ਤੁਹਾਡੇ ਸਾਹਮਣੇ ਸਾਰਾ ਕੁਝ ਇੱਥੇ ਹੀ ਆ ਜਾਣਾ ਹੈਗਾ।
ਸਹੀ ਗੱਲ ਹੈ ਪੁੱਤ।
ਮਾਤਾ, ਇਹ ਤਾਂ ਬੜੀ ਵੱਡੀ ਗਲਤੀ, ਇਹੋ ਜਿਹੀ ਗਲਤੀ ਤਾਂ ਅਸੀਂ ਦੇਖੀ ਨਹੀਂ ਕਦੇ ਕਿਸੇ ਨੇ ਕੀਤੀ ਹੋਵੇ।
ਪੁੱਤ ਸਭ ਕੁਛ ਇਹਨੇ ਕੀਤਾ, ਇਹਦੇ ਕਰਕੇ ਹੋਈ ਹੈ।
ਐਂ ਨਹੀਂ ਇਕੱਲੇ ਇੱਕ ਹੱਥ
ਉਹ ਇੱਕ ਗੱਲ ਆ ਬਾਈ, ਜਿਹੜਾ ਇੰਦਰ ਵਾਲੇ ਚੈਨਲ ਆ, ਇਹ ਵੀਡੀਓ ਬਹੁਤ ਵਧੀਆ ਬਣਾਉਂਦੇ ਆ, ਇਹ ਪਰਿਵਾਰਕ ਵੀਡੀਓ ਬਹੁਤ ਸੋਹਣੀਆਂ ਬਣਾਉਂਦੇ ਆ।
ਬਜ਼ੁਰਗਾਂ, ਇੱਕ ਹੱਥ ਨਾਲ ਨਹੀਂ ਤਾੜੀ ਵੱਜਦੀ, ਜੇ ਉਦੋਂ ਮਾੜਾ ਮੋਟਾ ਬੰਦਾ
ਹੂੰ, ਸਹੀ ਗੱਲ ਆ।
ਬਈ ਆਹ ਵੀਡੀਓ ਦੇਖ ਕੇ ਨਾ ਮੈਂ ਰੋਣ ਨਿਕਲ ਆਇਆ ਯਾਰ।
ਨਹੀਂ, ਸਹੀ ਗੱਲ ਆ ਬਾਈ।
ਐਂ ਨਹੀਂ ਬਜ਼ੁਰਗਾਂ, ਇੱਕ ਹੱਥ ਨਾਲ ਨਹੀਂ ਤਾੜੀ ਵੱਜਦੀ, ਜੇ ਉਦੋਂ ਮਾੜਾ ਮੋਟਾ ਬੰਦਾ ਸੰਜਮ।
ਬਈ ਯਾਰ ਤੇ ਜੱਗਾ ਹੈ ਨਹੀਂ ਯਾਰ।
ਜੱਗਾ ਯਾਰ ਉਹ ਆਉਂਦਾ, ਉਹ ਆਇਆ ਬਾਈ, ਕੀ ਹਾਲ ਆ?
ਆ ਜੱਗਾ ਬਾਈ ਆ।
ਆਇਆ ਆਇਆ।
ਕੀ ਹਾਲ ਹੈ?
ਹੋਰ ਬਾਈ, ਬਾਈ ਕੀ ਹਾਲ ਆ?
ਹੋਰ ਹੋਰ ਬਈ ਜੱਗੇ ਕਿਵੇਂ ਆ?
ਠੀਕ ਹੈ ਬਾਈ, ਕਾਇਮ ਆ।
ਠੀਕ ਆ, ਵਧੀਆ। ਹਾਂ, ਦੇਖੀ ਇਹਨੇ ਵੀਡੀਓ ਕਿਵੇਂ ਲੱਗੀ ਫਿਰ?
ਹਾਂ, ਬਹੁਤ ਵਧੀਆ ਵੀਡੀਓ ਬਣੀ ਹੈ ਯਾਰ, ਸਿਰਾ ਹੀ ਆ।
ਚੱਲ ਧੰਨਵਾਦ। ਹੋਰ
ਇੱਕ ਗੱਲ ਆ ਬਾਈ ਯਾਰ, ਵਿੱਚ ਤੂੰ ਹੈ ਹੀ ਨਹੀਂ ਯਾਰ, ਤੂੰ ਆਪ ਕਿੱਥੇ ਆ?
ਮੈਂ ਯਾਰ ਕੰਮ ਗਿਆ ਹੋਇਆ ਚੰਡੀਗੜ੍ਹ, ਆਪਣੀ ਵੱਡੀ ਫਿਲਮ ਲਿਖੀ ਹੋਈ ਹੈ ਨਾ, ਉਹਦੇ ਬਾਰੇ ਚੱਕਰ 'ਚ ਗਏ ਸੀਗੇ।
ਅੱਛਾ ਅੱਛਾ।
ਹਾਂ
ਬਾਬਾ ਇਹ 'ਚ ਇੱਕ ਗੱਲ ਆ ਯਾਰ, ਇਹ 'ਚ ਉਹ ਮੁੰਡੇ ਦੀ ਜਗ੍ਹਾ ਤੇ ਕਿਤੇ ਮੈਂ ਹੁੰਦਾ, ਮੈਂ ਉਹਦੇ ਮਾਂ ਪਿਓ ਨੂੰ ਛੱਡਦਾ, ਆਪਦੀ ਜਨਾਨੀ ਨੂੰ ਛੱਡ ਦਿੰਦਾ।
ਹਾਂ। ਹੂੰ। ਵਾਹ ਬਈ ਯਾਰ, ਕਿਆ ਸੋਚ ਹੈ ਯਾਰ।
ਨਹੀਂ ਸਹੀ ਗੱਲ ਆ ਬਈ ਯਾਰ, ਮਾਂ ਪਿਓ ਤੇ ਕਿੱਥੇ ਮਿਲਦਾ ਫਿਰ ਉਹੀ।
ਸਹੀ ਗੱਲ ਆ ਇਹ।
ਮਾਂ ਪਿਓ ਤੋਂ ਵੱਧ ਕੇ ਕੀ ਚੀਜ਼ ਹੁੰਦੀ ਹੈ? ਸਹੀ ਗੱਲ ਆ,
ਮਾਂ ਪਿਓ ਬਈ ਮਾਂ ਪਿਓ ਹੀ ਆ, ਜਿਨ੍ਹਾਂ ਦੇ ਹੈ ਨਹੀਂ ਉਹਨਾਂ ਨੂੰ ਪਤਾ ਲੱਗਦਾ।
ਸਹੀ ਗੱਲ ਆ, ਸਹੀ ਗੱਲ ਆ,
ਮਾਂ ਪਿਓ ਨੇ ਜੰਮਿਆ ਪਾਲਿਆ, ਐਡਾ ਵੱਡਾ ਕੀਤਾ ਯਾਰ।
ਜਿਉਂਦੇ ਜੀ ਦੀ ਕਦਰ ਨਹੀਂ ਕਰਦੇ, ਮਰੇ ਤੋਂ ਬਾਅਦ ਮੁੜ ਕੇ ਰੋ ਕੇ ਦਿਖਾ ਦਿੰਦੇ ਵਿੱਚ।
ਸਹੀ ਗੱਲ ਆ। ਸਤਿ ਸ੍ਰੀ ਅਕਾਲ ਦੋਸਤੋ, ਇੰਦਰ ਵਾਲੀਆ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੀਰੋ, ਜੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸ਼ੇਅਰ ਐਂਡ ਕਮੈਂਟ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, thank you.
ਜਿਹਦੇ ਵਿੱਚ ਆ ਸਵਾਰ ਸਾਰੀ ਦੁਨੀਆ, ਬਾਬਾ ਨਾਨਕ ਚਲਾਉਂਦਾ ਏ ਜਹਾਜ਼ ਨੂੰ। ਜਿਹਦੇ ਵਿੱਚ ਆ ਸਵਾਰ ਸਾਰੀ ਦੁਨੀਆ, ਓਏ ਮੇਰਾ ਨਾਨਕ ਚਲਾਉਂਦਾ ਏ।